प्राण एकता पार्टी सुठी एकता पार्टी लॻण असीं भॻवंतार ਸੀਤਨ ਲਗਾਤਾਰ ਅਸੀਂ ਜੜੀ ਇਹ ਵੀ ਸਰਕਾਰਾਂ ਆਈਆਂ ਵਾ ਇਹਨਾਂ ਨੇ ਪੰਜਾਬ ਨੂੰ ਲੁੱਟਿਆ ਕੁੱਟਿਆ ਚਾਹੇ ਕਾਂਗਰਸ ਪਾਰਟੀ ਦੀ ਆਪਾਂ ਗੱਲ ਕਰਦੇ ਆਂ ਚਾਹੇ ਕਾਲੀ ਭਾਈ ਭਾਲੀ ਆਪਾਂ ਗੱਲ ਕਰਦੇ ਆਂ ਸਭ ਤੋਂ ਨਕਮੀ ਭੈੜੀ ਸਰਕਾਰ ਕੁੱਤੇ ਵਾਲੀ ਸਰਕਾਰ ਇਹ ਜਿਹੜੀ ਭਗਵੰਤ ਸਿੰਘ ਸਰਕਾਰ ਆਈ ਹੈ ਬੜਾ ਕਿਦਾਂ ਮੈਂ ਬਦਲਾਅ ਕਰੂੰਗਾ ਬਦਲਾਅ ਕਰੂੰਗਾ ਅ ਤੇਖੋ ਪੂਰੇ ਪੰਜਾਬ ਤੁਹਾਡਾ ਕਿਤਾਬ ਬਦਲਾਅ ਆਂਦਾ ਪਿਆ ਵਾ ਇਹ ਆਪਾਂ ਹਲਕਾ ਕਬੂਤਰ ਦੀ ਆਪਾਂ ਗੱਲ ਕਰਦੇ ਆਂ ਇੱਥੇ ਜਿੰਨੇ ਵੀ ਆਪ ਵਾਲੇ ਹੈਗੇ ਆ ਕਤਾ ਪਾਰਟੀ ਸਾਰਿਆਂ ਨੂੰ ਚੈਰਾਂਜ ਕਰਦੀ ਹੈ ਜੀ ਸਾਰੇ ਇਕੱਠੇ ਹੋ ਕੇ ਇੱਕ ਵਾਰੀ ਦੇ ਬਿਆਨ ਦੇਣ ਕਿ ਪੂਨੇ 3 ਸਾਲ ਚ ਭਗਵੰਤ ਮਾਨ ਨੇ ਬੜੇ ਕੰਮ ਕੀਤੇ ਆ ਬਹੁਤ ਕੰਮ ਕੀਤੇ ਆ ਜਿੰਨੀ ਕਰप्शन ਸਰਕਾਰ ਆਪ ਵਾਲਿਆਂ ਦੀ ਹੈਗੀ ਆ ਢੜਲੇ ਦੇ ਨਾਲ ਪੁਲਸਾਂ ਦੇ ਪੈਸੇ ਲੈਂਦੇ ਗਏ ਆ ਕਿ ਕਿਸੇ ਖਾਣੇ ਦੀ ਵੀ ਆਪਾਂ ਗੱਲ ਕਰਦੇ ਆ ਕਿਉਂਕਿ ਇਕਤਾ ਪਾਰਟੀ ਨੇ ਹਮੇਸ਼ਾ ਥਾਣੇ ਨੂੰ ਅਜਮਾਇਆ ਪਿਆ ਵਾ ਪਰ ਜਦੋਂ ਬੂਸਲੇ ਖਿਲਾਫ ਅਸੀਂ ਕੋਈ ਪ੍ਰੋਗਰਾਮ ਕਰਦੇ ਆ फेर ਇਹਨਾਂ ਨੂੰ ਵਿਕਤਾ ਪੈ ਜਾਂਦੀ ਆ ਜਿੱਥੇ ਆਪਾਂ ਖੜੇ ਆ ਪ੍ਰੀਤਨਗਰ ਚੌਂਕ ਦੇ ਵਿੱਚ ਦੇਖੋ ਪੂਰੇ ਪੰਜਾਬ ਦੀ ਟ੍ਰੈਫਿਕ ਜਿਹੜੀ ਹੈ ਜੰਮੂ ਪੈਲੇਸੋਂ ਲੈ ਕੇスルਤਾਨਪੁਰ ਰੋਡ ਤੱਕ ਮੈਂ ਸਮਝਦਾ ਇੱਥੋਂ ਛੜਕ ਪਾਰ ਕਰਨ ਵਾਸਤੇ ਮੈਂਗਾ ਕਿ ਬੰਦੇ ਨੂੰ ਅੱਧਾ ਅੱਧਾ ਘੰਟਾ ਲੱਗਦਾ ਜੀ ਬਸ ਪੂਰੇ ਪੰਜਾਬ ਦੀ ਟ੍ਰੈਫਿਕ ਮੈਂ ਸਮਝਦਾ ਵੀ ਇਹਨਾਂ ਮੱਲਿਆਂ ਦੇ ਵਿੱਚੋਂ ਸੁੰਦਰਨਗਰ ਹੋ ਗਿਆ ਮਤਾਬੜ ਹੋ ਗਿਆ ਪਰੀਤਨਗਰ ਹੋ ਗਿਆ ਜਾਂ ਇਹ ਪੂਰਾ ਜਿਹੜਾ ਚਾਰ ਪੰਜ ਮਹੱਲਿਆਂ ਨੂੰ ਕ੍ਰੋਸ ਕਰਦਾ ਕਿਉਂਕਿ ਸਿਰਫ ਇਹ ਬੱਚਿਆਂ ਦੇ ਨੰਗਲ ਵਾਸਤੇ ਜਾਂ ਕਾਰ ਮੋਟਰ ਵਾਸਤੇ ਹੈਗਾ ਨਾ ਕਿਸੇ ਡੀਸੀ ਦੀ ਨਿਗ੍ਹਾ ਜਾਂਦੀ ਹੈ ਨਾ ਕਿਸੇ ਕਮਿਸ਼ਨ ਨਿਗ੍ਹਾ ਜਾਂਦੀ ਹੈ ਹੋਰ ਨਿਗਰ ਨਿਗਰ ਨਿਗਮ ਦੇ ਵਿੱਚ ਇੰਨੇ ਕਰਪਟ ਬੰਦੇ ਹੈਗੇ ਆ ਵੀ ਮੈਂ ਸਮਝਦਾ ਵੀ ਰਾਣਾ ਗੁਰਜੀਤ ਸਿੰਘ ਨੇ ਪਾਸ ਕਰਾਇਆ ਸੀਗਾ ਆ ਦੂਜੀ ਸਰਕਾਰ ਆ ਗਈ ਝਾੜੂ ਵਾਲਿਆਂ ਦੀ ਵੀ ਜਿਹੜਾ ਇਹਨਾਂ ਦਾ ਮੁਖੀਆ ਹੈਗਾ ਵਾ ਭਗਵੰਤ ਮਾਨ ਸ਼ਰਾਬੀ ਉਹ ਸਾਰਿਆਂ ਨੂੰ ਪਤਾ ਭਗੰਤਮਨ ਸ਼ਰਾਬੀ ਹੈਗਾ ਉਹ ਸ਼ਰਾਬੀ ਨੇ ਦੇਖੋ ਉਦਘਾਟਨ ਕੀਤਾ ਮੈਡੀਕਲ ਕਾਲਜ ਦਾ ਅੱਜ ਜੇ ਮੈਡੀਕਲ ਕਾਲਜ ਬਣਿਆ ਹੁੰਦਾ ਕਿ ਮੈਸੂਦਾ ਬੱਚਿਆਂ ਨੂੰ ਆਮ ਗਰੀਬਾਂ ਨੂੰ ਉੱਥੇ ਬੜੀ ਸਹੂਲਤ ਮਿਲਣੀ ਸੀਗੀ ਪਰ ਕਪੂਠਲੇ ਦੇ ਆਪ ਵਾਲੇ ਹੈਗੇ ਆ ਇਹਨਾਂ ਨੇ ਆਪਣੇ ਧੜੇ ਬਣੇ ਪਏ ਆ ਇਹ ਲਾਲ ਬੱਤੀਆਂ ਭਾਲਦੇ ਆ ਇੱਕ ਕੰਮ ਗਨਾਦਨ ਕਪੂਠਲੇ ਆਪ ਵਾਲ ਜਿੰਨੇ ਵੀ ਹੈਗੇ ਆ ਇੱਕ ਕੰਮ ਗਨਾਦਨ ਅਸੀਂ ਕੋਈ ਛੜਕ ਬਣਾਈ ਆ ਕੋਈ ਲਾਈਟਾਂ ਠੀਕ ਕਰਾਈਆਂ ਮੈਂ ਸਾਲ ਬਾਅਦ ਦੀਵਾਲੀ ਆਂਦੀ ਹੈ ਸਾਲ ਬਾਅਦ ਪਟਾਕੇ ਲੱਗਦੇ ਆ ਕੁਛ ਡੀਸੀ ਜੀਏ ਵਿੱਚ ਪੈਸੇ ਜਾਂਦੇ ਆ ਕੁਛ ਚੇਅਰਮੈਨ ਜੀਏ ਵਿੱਚ ਪੈਸੇ ਜਾਂਦੇ ਆ ਯਾਨੀ ਇਹ ਪੈਸੇ ਕਮੂਨ ਤੇ ਲੱਗੇ ਪਏ ਆ ਕਿਉਂਕਿ ਜਿੰਨਾਂ ਵਿਚਾਰਿਆਂ ਨੇ ਕਦੀ ਕੁਰਸੀਆਂ ਨਹੀਂ ਦੇਖੀਆਂ ਕਦੀ ਗੱਡੀਆਂ ਨਹੀਂ ਦੇਖੀਆਂ ਜੱਗਦਮ ਗੱਡੀ ਉਹਨਾਂ ਨੂੰ ਮਿਲ ਜਾਵੇ ਤੇ ਮੈਂ ਸਮਝਦਾ ਅਗਲੇ ਕਹਿੰਦੇ ਆ ਕਿ ਸੰਸਦ ਮਾਰੇ ਪੈਸਾ ਕੁਝ ਮਿਲ ਗਿਆ ਪਰ ਗਰੀਬਾਂ ਦੀਆਂ ਵੋਟਾਂ ਲੈ ਕੇ ਇਹ ਗਰੀਬਾਂ ਦੀਆਂ ਵੋਟਾਂ ਪਈਆਂ ਜੇ ਚੇਅਰਮੈਨ ਤੋਂ ਬਣਿਆ ਤੇ ਗਰੀਬਾਂ ਦੀਆਂ ਵੋਟਾਂ ਨਾਲ ਬਣਿਆ ਹੋਰ ਮੈਂ ਏਕਤਾ ਪਾਰਟੀ ਖਾਸ ਕਰਕੇ ਨਗਰ ਨਿਗਮ ਦੇ ਅਧਿਕਾਰੀਆਂ ਨੂੰ ਬੇਨਤੀ ਕਰਦਾ ਸਿਰਫ ਬੇਨਤੀ ਅੱਜ ਕਰਦਾ ਵੀ ਜੇ ਜਲਦੀ ਇਸ ਰੋਡ ਦਾ ਕੋਈ ਟ੍ਰੈਫਿਕ ਦਾ ਨਾ ਕੋਈ ਹੱਲ ਹੋਇਆ ਜਾਂ ਸਟੀਲ ਲੇਟਾਂ ਨਾ ਲੱਗੀਆਂ ਅਗਲਾ ਪ੍ਰੋਗਰਾਮ ਸਾਡਾ ਨਗਰ ਨਿਗਮ ਦੇ ਅਧਿਕਾਰੀਆਂ ਦੇ ਖਿਲਾਫ ਆਸ ਤੋਂ ਦੇ ਕੱਪ ਦਾਗਾ ਲਾਈਟ ਜਨ ਹੋਣ ਵਾਸਤੇ ਅਸੀਂ ਕੋਲੋਂ ਪੈ ਖੱਟ ਕੇ ਲਟਾ ਲਵਾਈਆਂ ਪਰ ਇਹਦੀ ਅਸੀਂ ਪੋਲ ਖੋਲਾਂਗੇ ਜਿਹੜਾ ਪਾਰਟੀ ਕਰਦਾ ਵੀ ਤੁਹਾਡੇ ਥਾਣਿਆਂ ਦੇ ਵਿੱਚ ਟੜਲੇ ਦੇ ਨਾਲ ਪੈਸੇ ਲੈ ਕੇ ਗਰੀਬਾਂ ਕੋਲ ਜਾਂ ਪੀਸੀਆਰ ਹੋ ਗਈ ਜਾਂ ਕੋਈ ਪੁਲਸ ਹੋ ਗਈ ਪੈਸਿਆਂ ਤੋਂ ਬਗੈਰ ਨਹੀਂ ਕੰਮ ਕਰਦੇ ਜਦੋਂ ਮਰਜ਼ੀ ਸਾਨੂੰ ਐਸਐਸਪੀ ਬੁਲਾਣ ਅਸੀਂ ਖੁਦ ਆਪਣਾ ਕਾਫਲਾ ਲੈ ਕੇ ਮੰਗਲਵਾਰ ਨੂੰ ਜਾਵਾਂਗੇ ਕਿ ਥਾਣਿਆਂ ਦੇ ਵਿੱਚ ਕੀ ਹਾਲਾਤ ਹੋਏ ਪਏ ਆ ਮੈਂ ਆਪਾਂ ਨੂੰ ਕਹਿਣਾ ਚਾਹਨਾ ਸ਼ਰਮ ਕਰੋ ਮਾੜੀ ਮੋਟੀ ਆਪਣੇ ਦਫ਼ਤਰਾਂ 'ਚ ਬੈਠੇ ਆ ਬਾਹਰ ਛੜਕਣੇ ਤੇ ਜਾਓ ਉਦਾਂ ਦੇ ਜਿਹਨੇ ਯਾਪ ਵਾਲਿਆਂ ਝਾੜੂ ਮਾਰਨ ਵਾਲਿਆਂ ਨਾ ਤੁਹਾਡਾ ਝਾੜੂ ਨਜ਼ਰ ਆਂਦਾ ਵਾ ਨਾ ਤੁਸੀਂ ਨਜ਼ਰਾਂ ਨੇ ਪਏ ਆ ਇਸ ਕਰਕੇ ਦੇਖਦਾ ਪਾਰਟੀ ਸਮੇਂ-ਸਮੇਂ ਤੇ ਗਰਭਤ ਸਰਕਾਰਾਂ ਦੇ ਖਿਲਾਫ ਪ੍ਰੋਗਰਾਮ ਕਰਕੇ ਇਹਨਾਂ ਦੇ ਪੁੱਤਿਆਂ ਸਾਥ ਕੇ ਮੁਕਾਬਲਾ ਕਰਦੇ ਜਾਂਦੇ ਆ ਅੱਜ ਦਾ ਸਾਡਾ ਪ੍ਰੋਗਰਾਮ ਸੀ ਮੇਨ ਸੀਗਾ ਵੀ ਜਿਹੜੇ ਭਗਵੰਤ ਜੀ ਨੇ ਕਿਹਾ ਹੈ ਬੀਪੀਏ ਨੂੰ 1000 ਰੁਪਏ ਮਿਲੂਗਾ ਉਹ ਸ਼ਰਮ ਕਰ ਮਾੜੀ ਮੋੜੀ ਕਪੂਰਲੇ ਵਾਲਿਓ ਤੇ ਭਗਵੰਤ ਸਾਨ ਅੱਜ ਪੂਨੇ 3 ਸਾਲ ਹੋ ਗਏ ਆ ਨਾ ਕਿਸੇ ਨੂੰ 1000 ਰੁਪਏ ਮਿਲਿਆ ਆ ਨੌਜਵਾਨ ਜਿੰਨੇ ਇਕੱਠੇ ਹੋਏ ਪਏ ਆ ਇਹਨਾਂ ਨੂੰ ਅੱਜ 5000 ਰੁਪਏ ਮਹੀਨਾ ਦੇਵਾਂਗੇ ਕਿ ਨੌਕਰੀ ਨਾ ਦੇਵਾਂਗੇ ਪਰ ਜਿੰਨੇ ਸਾਥੀ ਖੜੇ ਆ ਉਹਨਾਂ ਨੂੰ 5000 ਮਿਲਿਆ ਕਿਸੇ ਨੂੰ ਨਹੀਂ ਮਿਲਿਆ ਇਸ ਕਰਕੇ ਇਹ ਗ੍ਰਾਪਟ ਸਰਕਾਰਾਂ ਹੈਗੇ ਮੇਰੀ ਖਾਸ ਤਾ ਕਿ ਨੌਜਵਾਨ ਸਾਥੀਓ ਵੀ ਆਪਾਂ ਜਿੰਨਾ ਜਿਗਾ ਝੜਕਾ ਨਹੀਂ ਆਵਾਂਗੇ ਇਹਨਾਂ ਨੂੰ ਨਹੀਂ ਜਾਣੀ ਇਕਾ ਪਾਰਟੀ ਦਾ ਅੱਜ ਜਿਹੜਾ ਇਹ ਏਜੰਡਾ ਸੀਗਾ